ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਕਹਿ ਦਿੰਨੇ ਆ ਨਾ ਵੀ ਟਰੈਕਟਰ ਐ ਚੱਲਦਾ, ਫਲਾਨਾ ਚੱਲਦਾ, ਆਹ ਦੇਖ ਲਓ, ਆਹ ਸੱਠ ਪਚਵੰਜਾ ਵਾ ਹਨਾ, ਪੂਰਾ ਵਧੀਆ ਟਰੈਕਟਰ ਆ ਹਨਾ, ਵੀ ਬਹੁਤ ਸੋਹਣਾ ਟਰੈਕਟਰ ਚੱਲਦਾ ਇਹ। ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਕਿਉਂਕਿ ਇਹਦੇ ਪੈਡਲ ਦੂਜੇ ਲੋਟ ਆ ਹਨਾ। ਕਿ ਤੁਸੀਂ ਦੇਖ ਲਓ, ਆਹ ਸੋਲਾਂ ਤਵੀਆਂ ਨੇ, ਸੋਲਾਂ ਤਵੀਆਂ ਦੇ ਵੀ ਪੂਰਾ ਫੁੱਲ ਖੋਲਿਆ ਪਿਆ ਵੀ ਐਨ ਪੂਰੀਆਂ ਫੁੱਲ ਖੁੱਲੀਆਂ ਤਵੀਆਂ। ਜੇ ਆਪਾਂ ਵਧੀਆ ਤਰੀਕੇ ਨਾਲ ਵਾਹੀ ਕਰਨੀ ਆ ਤਾਂ ਟਰੈਕਟਰ ਦਾ ਜ਼ੋਰ ਮੱਲੋ ਮੱਲੀ ਲੱਗਦਾ ਹੀ ਲੱਗਦਾ, ਚਾਹੇ ਜਿੱਦਾਂ ਮਰਜ਼ੀ ਕਰ ਲਓ ਤੁਸੀਂ। ਇਹ ਨਹੀਂ ਹੁੰਦੀ ਗੱਲ ਹਨਾ ਕਿ ਟਰੈਕਟਰ ਆਪਾਂ ਕਹਿ ਦਿੰਦੇ ਵੀ ਐਡੀਆਂ ਤਵੀਆਂ ਪਾ ਜਾਓ, ਐਡੀਆਂ ਪਾ ਲਓ ਨਾ। ਨਾਲੇ ਆ ਤਵੀਆਂ ਨਾ ਸਾਡੀਆਂ ਬਹੁਤ ਸਾਦੀਆਂ ਜੀਆਂ ਹਲਕੀਆਂ ਜੀਆਂ ਤਵੀਆਂ ਨੇ, ਦੇਖ ਲਓ ਫੁੱਲ ਖੋਲੀਆਂ ਤੇ ਕਿਵੇਂ ਰੌਲਾ ਪਾਉਂਦਾ, ਠੀਕ ਨੀ? ਦੇਖ ਲਓ, ਇਹ ਹੁੰਦੀ ਆ ਗੱਲ ਹਨਾ ਕਿ ਆਪਾਂ ਜਦ ਸੰਦ ਲਾਉਣਾ ਹੀ ਨਹੀਂ ਤਾਂ ਉਹਦੇ ਵਿੱਚ ਕੀ ਕਰੋਗੇ। ਹੁਣ ਇਹ ਕੱਲ ਆਪਣਾ ਬਾਈ ਦੂਜਾ ਤਿਆਰ ਕਰਦਾ ਸੀ, ਉਹਨੇ ਕੱਲ ਤਵੀਆਂ ਲਾਈਆਂ ਹੀ ਨਹੀਂ, ਅੱਜ ਦੁਬਾਰਾ ਫੇਰ ਵਾਹੁਣਾ ਪਿਆ ਕਿਉਂਕਿ ਟੰਡੇ ਉਹ ਬਾਜਰਾ ਵੱਢਿਆ ਹੋਇਆ ਸੀ ਥੱਲਿਓਂ, ਬਾਜਰੇ ਦੇ ਟੰਡੇ ਉਵੇਂ ਹੀ ਦਿਖੀ ਜਾਂਦੇ ਸੀ ਥੱਲਿਓਂ, ਉਹ ਮਸ਼ੀਨ 'ਚ ਫਸੀ ਗਏ। ਮਸ਼ੀਨ 'ਚ ਮੱਕੀ ਬੀਜਣ ਲੱਗੇ ਸੀਗੇ ਪੱਠਿਆਂ ਲਈ, ਤੇ ਜਿਹੜੇ ਆਪਣੇ ਪੱਠਿਆਂ ਨੂੰ ਵੱਢਣੀ ਆ ਨਾ, ਤੇ ਉਹ ਬੀਜਣੀ ਸੀ, ਤੇ ਉਹ ਹੁਣ ਮਸ਼ੀਨ ਚਲਾਉਣ ਲੱਗੇ। ਕੱਲ ਉਹ ਕਹਿੰਦਾ ਮੈਂ ਤਿਆਰ ਕਰਿਆ, ਜਦ ਆ ਕੇ ਹੁਣ ਮਸ਼ੀਨ ਪਾਈ ਤਾਂ ਉਹ ਪੱਠੇ ਫਸੀ ਜਾਣ, ਤਾਂ ਹੁਣ ਟਰੈਕਟਰ ਮਗਰ ਪਾ ਕੇ ਤਵੀਆਂ, ਉਹੀ ਤਵੀਆਂ ਨੇ ਤੇ ਉਹੀ ਖੱਤਾ ਬਣ ਗਿਆ ਦਿਲ। ਬਸ ਸਮਝ ਹੀ ਨਹੀਂ ਆਉਂਦੀ, ਪਤਾ ਨਹੀਂ ਵੀ ਕੀ ਗੱਲ ਆ ਕਰ ਦਿੰਦੇ ਹਨ। ਕਾ ਕੇ ਵਾਹੁਣ ਦੇ ਨਾਲ ਹੀ ਕੰਮ ਬਣਦਾ ਵਾ, ਭਜਾ ਭਜਾ ਕੇ ਕਦੇ ਵਾਹੀਆਂ ਨਹੀਂ ਹੁੰਦੀਆਂ। ਕਿਹੜੇ ਕੌਣ ਆ, ਆਪਾਂ ਸਾਰੇ ਕਿਸਾਨ ਭਰਾਵਾਂ ਜਿੰਨੇ ਵੀ ਦੇਖਦੇ ਹੋਣਗੇ ਸ਼ਾਇਦ ਵੀਡੀਓ ਮੇਰੀ ਹਨਾ, ਸਾਰੇ ਜਾਣੇ ਦੇਖਿਓ ਵੀ ਆਪਾਂ ਖੱਤੇ 'ਚ ਕਦੋਂ ਟਰੈਕਟਰ ਭਜਾਉਂਦੇ ਆ। ਜਿਵੇਂ ਅੱਜ ਕੱਲ੍ਹ ਲੋਕ ਦਿਖਾਉਂਦੇ ਆ ਨਾ ਕਿ ਆਹ ਦੇ ਟਰੈਕਟਰ ਦੇ ਆਹ ਕਰਤਾ ਮੋਡੀਫਿਕੇਸ਼ਨ ਕਰਕੇ ਇੰਨਾ ਭਜਾਤਾ, ਮੂਹਰੋਂ ਟਾਇਰ ਮੂਹਰੋਂ ਟਾਇਰ ਚੱਕ ਕੇ ਆਪਾਂ ਕਦੋਂ ਚਲਾਉਂਦੇ ਆ ਟਰੈਕਟਰ ਹਲਾਂ ਤੇ ਵਾਹ ਕੇ? ਸਾਡੇ ਤੇ ਤਾਂ ਅੱਜ ਤੱਕ ਚੱਕੇ ਹੀ ਨਹੀਂ ਟਾਇਰ। ਸਾਡੇ ਕੋਲ ਛੋਟੇ ਆਹ ਛੋਟਾ ਟਰੈਕਟਰ, ਇਦੋਂ ਵੀ ਛੋਟਾ ਟਰੈਕਟਰ ਆ, ਇਹਨਾਂ ਮਗਰ ਗਿਆਰਾਂ ਹਲ ਪਾਉਂਦੇ ਆ, ਸਾਡੇ ਤਾਂ ਇਹਨਾਂ ਦੇ ਨਹੀਂ ਕਦੇ ਟਾਇਰ ਚੱਕੇ ਭਰਾਵਾ, ਤੇ ਸਾਡੇ ਤਾਂ ਇਹਨਾਂ ਨੇ ਨਹੀਂ ਕਦੀ ਟਾਇਰ ਚੱਕੇ, ਨਾ ਕਦੀ ਵੱਡਿਆਂ ਨੇ ਚੱਕੇ ਆ, ਠੀਕ ਨਹੀਂ? ਸਾਡੇ ਤਾਂ ਆਹ ਟਰੈਕਟਰ ਮਗਰ ਗਿਆਰਾਂ ਪਾਉਂਦੇ ਆ, ਨੱਬੇ ਦਸ ਮਗਰ ਉੱਨੀ ਹਲ ਪਾਉਂਦੇ ਆ, ਸਤਾਰਾਂ ਹਲ ਪਾਉਂਦੇ ਆ, ਉਹਦੇ ਮਗਰ ਉੱਨੀ ਚਾਹੀਦੇ ਆ ਪਰ ਸਤਾਰਾਂ ਪਾਉਂਦੇ ਆ ਹਨਾ। ਤੇ ਜੇ ਜੇ ਲਵਾਉਣੇ ਆ ਤਾਂ ਉਹੀ ਪੂਰੇ ਟੌਪ ਦੇ ਖਿੱਚਦੇ ਆ ਉਹ ਟਰੈਕਟਰ ਹਨਾ, ਤੇ ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ। ਤੇ ਜੇ ਲਾਉਣੇ ਆ ਹਨਾ, ਐਵੇਂ ਲਾ ਲਾ ਕੇ ਆਪਾਂ ਦਿਖਾਉਂਦੇ ਆ ਵੀ ਟਾਇਰ ਉੱਤੇ ਨੂੰ ਚੱਕ ਕੇ ਜਾਂ ਫਲਾਨਾ ਰੇਸਾਂ ਦੇ ਕੇ ਸਲਿੱਪ ਕੱਢ ਕੇ, ਸਲਿੱਪ ਕੱਢ ਕੇ ਯਾਰ ਟਰੈਕਟਰ ਚਲਾਉਣ ਦਾ ਸਵਾਦ ਆਉਂਦਾ ਵੀ ਆਪਾਂ ਟਰੈਕਟਰਾਂ ਦੇ ਸਲਿੱਪ ਕਢਾ ਕਢਾ ਕੇ ਮਸ਼ੀਨਰੀ ਨੂੰ ਚਲਾਉਂਦੇ ਆ, ਕਿੱਥੋਂ ਸਵਾਦ ਆ ਜੂ ਉਵੇਂ ਮਸ਼ੀਨਰੀ ਚਲਾਉਣ ਦਾ? ਸਾਨੂੰ ਤਾਂ ਆਉਂਦਾ ਨਹੀਂ ਬਿਲਕੁਲ ਵੀ ਭਾਈ, ਸਾਡੀ ਤਾਂ ਜਾਨ ਨਿਕਲਦੀ ਆ ਉੱਤੇ ਬੈਠਿਆਂ ਦੀ। ਜੇ ਮੈਂ ਚਲਾਵਾਂ ਹੁਣ ਚਲਾਉਣਾ, ਹਾਂ ਟਰੈਕਟਰ ਦਾ ਜ਼ੋਰ ਲਵਾਓ, ਉਨਾ ਲਵਾਓ ਜਿੰਨਾ ਉਹ ਸਹਿੰਦਾ, ਠੀਕ ਨੀ? ਵੀ ਜਿੰਨਾ ਪੂਰਾ ਟੌਪ ਦਾ ਸਹਿੰਦਾ, ਵੀ ਜਿੰਨੇ 'ਚ ਹਲ ਪੂਰੇ ਟੌਪ ਦੇ ਖਿੱਚੇ, ਹਲ ਹੀ ਉਸ ਹਿਸਾਬ ਨਾਲ ਪਾਓ। ਜਿਵੇਂ ਜਿੱਡੀ ਪਾਵਰ ਆ ਉਸ ਮੁਤਾਬਕ ਉਹਦੇ ਮਗਰ ਹਲ, ਰੋਟਾਵੇਟਰ, ਤਵੀਆਂ, ਸੁਹਾਗਾ, ਸਾਰੀਆਂ ਚੀਜ਼ਾਂ ਉਸ ਮੁਤਾਬਕ ਪਾਉਣੀਆਂ ਚਾਹੀਦੀਆਂ। ਹੁਣ ਜਿਵੇਂ ਆਹ ਟਰੈਕਟਰ ਆ, ਇਹਦੇ ਮਗਰ ਮੈਂ ਦਸ ਫੁੱਟਾ ਰੋਟਾਵੇਟਰ ਪਾ ਕੇ ਲੈ ਆਵਾਂ, ਕੀ ਇਹਨੇ ਵਿਚਾਰੇ ਨੇ ਕਰਨਾ? ਮਾੜਾ ਮਾੜਾ ਲਾ ਕੇ ਉਹ ਵੀਡੀਓ ਬਣਾਉਣ ਨੂੰ ਬਣਾ ਕੇ ਪਾ ਦਾਂਗੇ, ਦੇਖੋ ਜੀ ਦਸ ਫੁੱਟਾ ਖੜਦਾ। ਨਾਲੇ ਪੱਠਿਆਂ ਵਾਲੇ 'ਚ ਤਾਂ ਜਿੱਡਾ ਮਰਜ਼ੀ ਰੋਟਾਵੇਟਰ ਪਾ ਕੇ ਚਲਾ ਲਓ। ਆ ਪਤਾ ਤਾਂ ਆਹ ਜਿਹੜਾ ਹੁਣ ਪਲਾਉ ਕਰਨਾ, ਪਲਾਉ ਦੇ ਉੱਤੇ ਫੇਰਨਾ ਰੋਟਾਵੇਟਰ, ਉਹ 'ਚ ਪਤਾ ਲੱਗਦਾ, ਫੇਰ ਨਿਕਲਦੀ ਆ ਜਾਨ, ਠੀਕ ਨੀ? ਤਰਵੰਜਾ ਦਸ ਆਪਣਾ ਦੇਖ ਲਓ, ਅੱਠ ਫੁੱਟੇ ਤੇ ਵੀ ਐਉਂ ਸੂਈ ਖੜੀ ਰੱਖਦਾ ਜਿਹੜਾ ਪੁਰਾਣਾ ਤਰਵੰਜਾ ਦਸ ਆ, ਠੀਕ ਨੀ? ਵੀ ਐਡਾ ਢਾਟ ਪੈਂਦਾ ਹੁੰਦਾ, ਤੁਸੀਂ ਦੇਖੀਆਂ ਹੀ ਆ ਮੇਰੀਆਂ ਵੀਡੀਓ। ਤਰਵੰਜਾ ਦਸ ਹੋ ਗਿਆ, ਸੱਠ ਪਚਵੰਜਾ ਹੋ ਗਿਆ, ਫਾਰਮ ਟਰੈਕ ਹੋ ਗਿਆ, ਹਨਾ? ਸਾਰੇ ਸਾਰਿਆਂ ਦੇ ਇਹੀ ਹਾਲਾਤ ਰਹਿੰਦੇ ਆ। ਫਾਰਮ ਟਰੈਕ ਸੱਠ ਪਾਵਰ ਆ, ਨੌ ਫੁੱਟੇ ਤੇ ਪੂਰਾ ਡਾਟ ਪੈਂਦਾ ਹੁੰਦਾ ਉਹਦਾ। ਤੇ ਵਾ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਆਪਾਂ ਕਦੋਂ ਆਪਣੇ ਸਾਡੇ ਤਾਂ ਟਰੈਕਟਰ ਕਦੇ ਨਹੀਂ ਟਾਇਰ ਚੱਕਦੇ, ਸਾਡੇ ਤਾਂ ਸਾਲੇ ਟਾਇਰ ਚੱਕ ਕੇ ਨਾ ਸਾਤੋਂ ਚੱਲਦੇ ਆ, ਹਨਾ? ਨਾ ਤਵੀਆਂ ਨੂੰ ਕਦੀ ਚੱਲੇ ਆ ਭਜਾ ਭਜਾ ਕੇ ਕਮਲਿਆਂ ਵਾਂਗੂ। ਟਿਕਾ ਕੇ ਚਲਾਉਣ ਦਾ ਸਵਾਦ ਆ, ਮਸ਼ੀਨਰੀ ਹੋਰ ਕੋਈ ਹੁੰਦਾ ਨਹੀਂ। ਅੱਜ ਤੱਕ ਕਦੇ ਭਜਾਉਣ ਦੇ ਬਾਰੇ ਸੋਚਿਆ ਤੱਕ ਨਹੀਂ ਵੀ ਖੱਤਿਆਂ 'ਚ ਭਜਾ ਕੇ ਵੀ ਜਾਂ ਉਹ, ਮੈਂ ਤਾਂ ਕਹਿੰਦਾ ਉਹੋ ਜਿਹੀ ਮੋਡੀਫਿਕੇਸ਼ਨ ਤੋਂ ਕੀ ਕਰਾਉਣਾ ਵੀ ਜਿਹੜੀ ਜਾਂ ਨਾ ਤੁਸੀਂ ਵੀ ਉਵੇਂ ਘਰੇ ਚਲਾਇਆ ਕਰੋ ਲਿਆ ਲਿਆ ਕੇ, ਵੀ ਟਾਇਰ ਚੱਕ ਕੇ ਉੱਤੇ ਨੂੰ ਫੇਰ ਚਲਾਈਏ, ਹਨਾ? ਉਹ ਸਵਾਦ ਤਾਂ ਫੇਰ ਆਉਂਦਾ ਨਾ ਪੈਸੇ ਲਾਇਆਂ ਦਾ, ਦੋ ਦੋ ਤਿੰਨ ਤਿੰਨ ਲੱਖ ਲਾਉਣਾ ਆਪਾਂ ਫੇਰ ਹੀ ਸਵਾਦ ਆ। ਹੁਣ ਜਿਵੇਂ john deere ਬਵੰਜਾ ਦਸ ਲੈ ਕੇ ਉਹ ਤੇ ਦੋ ਲੱਖ ਲਾ ਕੇ ਉਹਨੂੰ ਚੁਰੰਜਾ ਪੰਜ ਬਣਾਉਂਦੇ ਆ ਆਪਾਂ, ਹਨਾ? ਤੇ ਚੁਰੰਜਾ ਪੰਜ ਲੈ ਹੀ ਲਵੋ, ਦਸ ਪੌਣੇ ਗਿਆਰਾਂ ਲੱਖ ਦਾ ਆਪਾਂ ਬਵੰਜਾ ਦਸ ਲਿਆ, ਦੋ ਲੱਖ ਹੋਰ ਪਾ ਕੇ ਚੁਰੰਜਾ ਪੰਜ ਆ ਹੀ ਜਾਣਾ ਵਾ। ਉਹਨੂੰ ਲਈ ਚੁਰੰਜਾ ਪੰਜ ਲਵੋ, ਨਾਲੇ ਸਵਾਦ ਦੇਖਿਓ ਸੀ ਆਰ ਡੀ ਦਾ ਕਿੰਨਾ, ਠੀਕ ਨੀ? ਛੱਤੀ ਤੀਹ ਛੱਤੀ ਤੀਹ ਆਪਾਂ ਲੈਂਦੇ ਹਾਂ, ਛੱਤੀ ਤੀਹ ਤੇ ਵੀ ਪੈਸੇ ਲਾਉਂਦੇ ਹਾਂ, ਡੇਢ ਦੋ ਲੱਖ ਰੁਪਇਆ ਲਾ ਕੇ ਉਹਨੂੰ ਆਪਾਂ ਛਪੰਜਾ ਵੀਹ ਬਣਾਉਂਦੇ ਹਾਂ। ਛਪੰਜਾ ਵੀਹ ਹੀ ਲੈ ਲਓ, ਤੇਰਾਂ ਸਾਢੇ ਤੇਰਾਂ ਦਾ, ਪੌਣੇ ਚੌਦਾਂ ਦਾ ਛਪੰਜਾ ਵੀਹ ਆ ਜਾਂਦਾ, ਉਹਦਾ ਸਵਾਦ ਦੇਖਿਓ ਨਾਲੇ, ਠੀਕ ਨੀ? ਨਾਲੇ ਰੀਜਨਲ ਦਾ ਰੀਜਨਲ ਚੀਜ਼ ਆ, ਕਦੇ ਕੁਛ ਹੋਣਾ ਨਹੀਂ ਉਹਨੂੰ, ਗਾਰੰਟੀ ਦੇ ਵਿੱਚ ਆ ਸਭ ਕੁਛ ਆ। ਕਾਹਨੂੰ ਐਵੇਂ ਆਪਾਂ ਟੱਕਰਾਂ ਮਾਰਦੇ ਰਹਿੰਦੇ ਆ, ਮੈਂ ਤਾਂ ਹੈਰਾਨ ਹੁੰਨਾ ਵਾ, ਠੀਕ ਨੀ? ਛਪੰਜਾ ਤੀਹ ਹੁਣ ਸਾਡੇ ਕੋਲ ਛਪੰਜਾ ਤੀਹ ਆ ਬਾਈ, ਉਹ ਛਪੰਜਾ ਤੀਹ ਪੂਰਾ ਵਧੀਆ ਜ਼ੋਰ ਲਾਉਂਦਾ, ਉਹਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ। ਉਹ ਸਤਾਰਾਂ ਹਲ ਖਿੱਚੀ ਜਾਂਦਾ, ਪਲਾਓ ਵੀ ਪੂਰੇ ਵਧੀਆ ਚਲਾਉਂਦਾ। ਉਹਨੂੰ ਅਸੀਂ ਖੋਲ ਖੂਲ ਕੇ ਉਹਨੂੰ ਕੀ ਕਰਾਉਣਾ ਯਾਰ? ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਵੀ ਨਵੇਂ ਟਰੈਕਟਰਾਂ ਨੂੰ ਖੋਲ ਖੋਲਣ ਨੂੰ ਜੀ ਕਿਹਦਾ ਕਰਦਾ, ਕਿਉਂ ਕਰਵਾਉਂਦੇ ਹੋ ਯਾਰ ਆਪਾਂ ਵੀਰੇ? ਨਾ ਕਰਵਾਇਆ ਕਰੋ ਯਾਰ ਇਦਾਂ, ਠੀਕ ਨੀ? ਇਹ ਆਪਣਾ ਟਰੈਕਟਰ ਨਹੀਂ ਹੈਗਾ, ਇਹ ਨਾ ਗੁਰਦੁਆਰਾ ਸਾਹਿਬ ਦਾ ਟਰੈਕਟਰ ਆ। ਇਹ ਠੀਕ ਕਰਵਾਇਆ ਸੀ ਕੱਲ, ਤਾਂ ਚਲਾ ਕੇ ਦੇਖ ਰਹੇ ਆ ਤੇ ਟਾਇਰ ਟੂਰ ਨਵੇਂ ਪਵਾਏ ਆ ਇਹ, ਤੇ ਇਹਨੇ ਚਲੇ ਜਾਣਾ ਉੱਥੇ ਵਾਪਸੀ। ਉਹ ਜਿੱਥੇ ਇਹ ਜ਼ਮੀਨ ਆ ਨਾ ਆਪਣੀ ਹੁਸ਼ਿਆਰਪੁਰ ਕੋਲੇ ਮਹਿਟੀਆਂ ਨੇ, ਉੱਥੋਂ ਆਇਆ ਹੋਇਆ ਟਰੈਕਟਰ। ਇਹਦਾ ਜੋ ਸਰਵਿਸ ਸੁਰਵਿਸ ਕਰਵਾਈ ਆ, ਹੋਰ ਕੰਮ ਕੁੰਮ ਸੀਗੇ ਇਹਦੇ, ਸਾਰਾ ਕੁਝ ਕਰਵਾਇਆ ਵਾ ਇੱਥੋਂ, ਤੇ ਸਭ ਕੁਝ ਕਰਵਾ ਕੇ ਹੁਣ ਇਹਦਾ ਇੱਕ ਵਾਰ ਚਲਾ ਕੇ ਦੇਖਣਾ ਸੀ, ਤਾਂ ਮੈਂ ਕਿਹਾ ਥੋੜਾ ਜ਼ੋਰ ਲਵਾ ਕੇ ਦੇਖ ਲਾ, ਜੇ ਕਿਤੇ ਕੋਈ ਖਰਾਬੀ ਖਰੂਬੀ ਹੁੰਦੀ ਆ ਤਾਂ ਫਿਰ ਲੋਡ ਕਰਵਾ ਕੇ ਇਹਨੂੰ ਭੇਜ ਦੇ। ਅੱਜ ਆਪਣੀਆਂ ਮੱਝਾਂ ਆ ਗਈਆਂ ਹੋਰ, ਦੋ ਮੰਗਾਈਆਂ ਸੀ ਆਪਾਂ, ਤੇ ਦੇ ਦਾਂਗੇ ਯਾਰ ਵੀਰੇ, ਤੁਹਾਡੇ ਕਹਿਣ ਤੇ ਨਹੀਂ ਦਵਾਂਗੇ ਤਾਂ ਹੋਰ ਕਿਹਨੂੰ ਦਵਾਂਗੇ ਦੱਸ। ਅੱਜ ਇੱਕ ਆਪਾਂ john deere ਹੋਰ ਲੈ ਆਂਦਾ ਪਿੱਕੇ 'ਚ ਚੜਾ ਕੇ, ਫੋਰ ਬਾਈ ਫੋਰ। ਦੇਖੋ ਤਾਂ ਕਿਵੇਂ ਲੱਗਿਆ, ਹਰਿਆਣਾ ਟਾਈਪ ਵਾਲੀ ਟਰਾਲੀ ਆ, ਚਾਰਾਂ ਵਾਲੀ। ਉਹ ਆ ਜਾ ਬਈ ਜੱਜੂ, ਟਰੈਕਟਰ ਲੈ ਲਾ। ਆਹ ਦੇ ਤੇਰਾ ਟਰੈਕਟਰ ਲੈ ਆਂਦਾ ਆਪਾਂ। ਆਹ ਦੇ ਕਿਵੇਂ ਜੀ ਹੈ?
ਆ ਚਾਰਜ ਨਹੀਂ ਹੁੰਦਾ।
ਓਏ ਆ ਫੜ ਗੋਪੀ, ਆ ਤੇਰਾ ਜਹਾਜ਼।
ਜਾਈ।
ਤੇਰਾ ਨਹੀਂ ਉਹ।
ਆ ਮੇਰੇ ਚਾਚੇ ਲਾ ਦੋ ਥੱਲੇ।
ਚੱਲ ਆ
ਆ ਤਾਲੀ ਵਾਲਾ ਆਇਆ। ਆ ਆ ਪਿੱਛੇ
ਗੋਪੀ, ਮੂਹਰੋਂ ਫੜ ਲਾ। ਇੱਥੇ ਇਹਦੇ ਬਟਨ ਹੋਣਾ। ਚੱਲ ਦੱਬ ਨਾ। ਨਹੀਂ ਰੁਕ ਜਾ, ਇੱਕ ਬਟਨ ਹੋਰ ਹੋਊ ਇਹਦੇ। ਗੋਪੀ, ਬਟਨ ਲੱਭ ਕਿੱਥੇ ਆ?
ਇਹਨੂੰ ਮੈਂ ਅੰਦਰ ਜਾਣਾ।
ਪਹਿਲਾਂ ਪਾਛੇ ਹੋ ਮਾੜਾ, ਪਾਛੇ ਹੋ, ਥੱਲੇ ਉਤਰ।
ਲਾਈਟਾਂ ਵੀ ਚੱਲਦੀ ਹੈ।
ਇਹਦਾ ਚਾਰਜ ਆਹ ਦੇ, ਇਹਦੇ ਰਿਮੋਟ ਨਾਲ ਚੱਲਦਾ।
ਉਹ ਇਹਦਾ ਚਾਰਜ ਲਾਉਣ ਵਾਲਾ।
ਆ ਚਾਰਜ ਨਹੀਂ ਹੁੰਦਾ।
ਆਹ ਡਰਾਈਵਰ।
ਹਾਂ।
ਹਾਂ, ਬਹਿ ਜਾ।
ਨਹੀਂ ਨਹੀਂ, ਇਹ ਨਹੀਂ, ਰੁਕ ਜਾ। ਆ ਦੇ ਇੱਥੋਂ।
ਹਾਂ,
ਚੱਲ ਬੈਠ।
ਬਹਿ ਜਾ।
ਆ ਪਿੱਛੇ ਪਾਏ ਤਾਲੀ।
ਚੱਲ ਤੂੰ ਬਹਿ ਜਾ ਪਹਿਲਾਂ ਉੱਤੇ। ਚੱਲ ਹੁਣ ਦੇਖ ਚਲਾ।
ਓਏ ਹੋਏ, ਹੌਲੀ ਹੌਲੀ, ਵਿੱਚ ਨਾ ਮਾਰੀ।
ਇਹਦੀ
ਕੰਧ ਦੇ ਹੋਰ ਕੀ ਦੇ। ਚੱਲ ਟਰਾਲੀ ਪਾ ਦੇ ਮਗਰ।
ਬੈਕ ਕਰਨਾ।
ਖੜ ਜਾ, ਖੜ।
ਪਹਿਲਾਂ ਬੈਕ ਆ।
ਕਾਲੇ ਗੁੱਲੀ
ਉੱਤੇ ਹੀ ਪਾ ਦੇ ਗੋਪੀਆਂ ਨੂੰ।
ਪੈਂਦੀ।
ਓਏ ਉੱਪਰ ਹੀ ਪਾ ਦੇ।
ਅੱਛਾ, ਇਹ ਉੱਪਰ।
ਇਹ।
ਚਾਚੂ, ਆ ਟਰਾਲੀ ਪਾਇਓ।
ਦੇਖ ਲਓ, ਰਾਤ ਦਾ ਨਾ ਰੌਲਾ ਪਾਉਂਦਾ ਸੀ ਵੀ ਮੈਂ ਕਹਿੰਦਾ ਗੁਰਦੁਆਰੇ ਜਾਣਾ ਟਰੈਕਟਰ ਲੈ ਕੇ, ਵੀ ਜਿਵੇਂ ਡੈਡੀ ਤੁਸੀਂ ਜਾਂਦੇ ਹੋ ਨਾ ਉੱਦਾਂ ਮੱਥਾ ਟੇਕ ਕੇ ਆਉਣਾ। ਰਾਤ ਕਹਿੰਦਾ ਮੈਂ ਤੇਲ ਵੀ ਚਵਾਉਣਾ, ਮੈਂ ਕਿਹਾ ਕੋਈ ਨਹੀਂ ਸਵੇਰੇ ਚਵਾ ਲਈ ਹਨਾ ਤੇਲ। ਹੁਣ ਮੰਮੀ ਨੂੰ ਕਹਿ ਕੇ ਆਇਆ ਦਾਦੀ ਨੂੰ ਵੀ ਦਾਦੀ ਤੇਲ ਪਾ ਕੇ ਰੱਖ, ਅਸੀਂ ਆਉਂਦੇ ਆ ਬਾਬਾ ਜੀ ਦੇ ਜਾ ਕੇ। ਵੀ ਉਹੀ ਆ ਵੀ ਵੀ ਛੋਟੇ ਜਵਾਕਾਂ ਨੂੰ ਆਪਾਂ ਨੂੰ ਦੇਖਦੇ ਆ, ਜਿਹੜਾ ਕੁਛ ਆਪਾਂ ਕਰਦੇ ਆ ਉਹੀ ਕੁਛ ਦੇਖ ਕੇ ਇਹ ਕਰਦੇ ਆ ਹਨਾ। ਕਿ ਦੇਖ ਲਓ ਵੀ ਆਪਾਂ ਹੁਣ ਜਿਵੇਂ ਟਰੈਕਟਰ ਟਰੂਟਰ ਲਿਆਉਂਦੇ ਆ ਤੇ ਵੀ ਮੱਥਾ ਟੇਕਣ ਜਾਂਦੇ ਆ। ਹੌਲੀ ਮੈਂ ਖੋਲਦਾ, ਤੂੰ ਬਹਿ ਜਾ। ਕਿ ਉਵੇਂ ਹੀ ਇਹ ਕਰਦੇ ਆ ਹਨਾ, ਵੀ ਨਾਲ ਜਾਂਦੇ ਆ, ਵੀ ਨਾਲ ਜਾਂਦੇ ਆ ਹਨਾ। ਚੱਲ ਚੱਲ ਸਿੱਧਾ ਕਰ। ਤੇ ਵੀ ਉਹੋ ਜਿਹੀ ਪ੍ਰਥਾ ਹੀ ਬਣ ਜਾਂਦੀ ਆ ਹਨਾ ਸਾਰਿਆਂ ਦੀ, ਵੀ ਉਹੋ ਜਿਹੀਆਂ।
ਹਰ ਗਾਉ ਮੰਗਲ ਨਿਤ ਸਖੀਐ, ਸੋਗ ਦੂਖ ਨ ਵਿਆਪਾਏ। ਗੁਰ ਚਰਨ ਲਾਗੀ ਤਿਨ ਸੁਭਾਗੇ, ਆਪਣਾ ਪਿਰ ਜਾਪਾਏ। ਅਨਹਦ ਬਾਣੀ ਗੁਰ ਸ਼ਬਦ।
ਕੀ ਕਿਹਾ ਬਾਬਾ ਜੀ ਨੂੰ ਵੀ ਬਾਬਾ ਜੀ ਹੋਰ ਟਰੈਕਟਰ ਦੇ ਦਿਓ। ਹੁਣ ਖੁਸ਼ ਆ ਪੂਰਾ ਬਸ। ਰਾਤ ਇਹਨੂੰ ਉਹੀ ਨਹੀਂ ਜਿਵੇਂ ਆਪਣੇ ਜਦੋਂ ਆਪਾਂ ਵੀ ਛੋਟੇ ਹੁੰਦੇ ਸੀਗੇ ਹਨਾ, ਕੋਈ ਵੀ ਚੀਜ਼ ਰਾਤ ਨੂੰ ਲੈ ਕੇ ਆਉਣੀ, ਸਵੇਰੇ ਉੱਠਣ ਦਾ ਚਾਅ ਹੀ ਵੱਖਰਾ ਹੁੰਦਾ ਸੀ ਹਨਾ। ਤੇ ਇੱਕ ਉੱਤੋਂ ਸਕੂਲੋਂ ਛੁੱਟੀ, ਉਹਦਾ ਚਾਅ ਵੱਖਰਾ ਹਨਾ। ਕਿ ਇਹ ਜ਼ਿੰਦਗੀ ਇਹੋ ਜਿਹੀ ਆ ਹਨਾ ਨਿੱਕੇ ਹੁੰਦਿਆਂ ਦੀ, ਕਿ ਮੈਂ ਵੀ ਜਦੋਂ ਛੋਟੇ ਹੁੰਦੇ ਸੀਗੇ ਰਾਤ ਨੂੰ ਨੀਂਦ ਨਾ ਆਉਣੀ, ਬਾਰ-ਬਾਰ ਵੀ ਉੱਠਣਾ ਸਵੇਰੇ ਹਨਾ, ਵੀ ਜਿਵੇਂ ਵੀ ਸਵੇਰੇ ਸਾਝਰੇ ਉੱਠ ਕੇ ਦੇਖੀਏ ਵੀ ਕੀ ਚੀਜ਼ ਆ ਨਾ ਕਿਵੇਂ ਹਨਾ। ਤੇ ਇਹ ਆ ਫੁਰਸਤ ਦੇ ਪਲ ਹੋ ਗਏ, ਕੋਈ ਟੈਨਸ਼ਨਾਂ ਨਹੀਂ, ਕੋਈ ਕੁਛ ਨਹੀਂ ਹਨਾ, ਜ਼ਿੰਦਗੀ ਨੂੰ ਇੰਜੋਏ ਕਰਨ ਦਾ ਹੈਗਾ। ਇਹ ਆਪਾਂ ਵੀਰੇ ਉਹਨਾਂ ਤੋਂ ਲਿਆ ਸੀਗਾ, ਬਲਵੀਰ ਵਾਲਿਆਂ ਤੋਂ, ਤੇਰਾਂ ਹਜ਼ਾਰ ਪੰਜ ਸੌ ਦਾ ਮਿਲਿਆ ਵਾ ਲੁਧਿਆਣਿਆ ਬਲਵੀਰ ਟੋਏ ਵਾਲੇ, ਬਹੁਤ ਵੱਡੀ ਦੁਕਾਨ ਆ ਉਹਨਾਂ ਦੀ। ਇੱਧਰ ਨੂੰ ਰੱਖ ਤੇ ਹੁਣ ਰੋਕ ਲਾ, ਦਾਦੀ ਨੂੰ ਕਹਿ ਤੇਲ ਲੈ ਆ।
ਦਾਦੀ ਨੂੰ ਪੈਸੇ ਦੇ ਦੂਗਾ? ਕਿੰਨੇ ਦਊਗਾ?
ਵਾਹਿਗੁਰੂ ਬਾਬਾ ਜੀ, ਮੇਰੇ ਮੁੰਡੇ ਨੇ ਮਸ਼ੀਨਰੀ ਲਿਆ।
ਉਹ ਹੁੰਦਾ ਤਾਂ ਹੈਗਾ,
ਅਰੇ ਇੱਥੇ ਹੁੰਦਾ।
ਤੈਨੂੰ ਕਰਨਾ ਨਹੀਂ ਆਉਂਦਾ। ਆਹ ਬਟਨ ਦੱਬੀ ਦਾ ਹੁੰਦਾ, ਆਹ ਵਾਲਾ, ਆਹ ਵਾਲਾ। ਚੱਲ ਕਰ ਮਗਰ। ਹਾਂ, ਹੌਲੀ ਹੌਲੀ ਚੱਲ। ਬਸ ਰੋਕ, ਪੈਰ ਚੱਕੀ ਦਾ ਹੁੰਦਾ ਉਹਦੇ ਤੋਂ। ਹਾਂ, ਹੁਣ ਇਹ ਤੇ ਰੱਖ, ਇੱਥੋਂ ਅੱਗੇ ਚੱਲ। ਹਾਂ।